ਹੱਥ ਨਹੀਂ ਉਠਾ ਕੇ ਬੋਲਾਂਗੇ ਜ਼ੋਰ ਸੇ, ਹਾਲੇਲੂਇਆ। ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਰ ਦੀ ਹਜ਼ੂਰੀ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜ਼ੋਰ ਸੇ ਖੁਦਾਵੰਦ ਪਰਮੇਸ਼ਰ ਦੇ ਨਾਮ ਦੀ ਤਾਰੀਫ ਨੂੰ ਕਰਾਂਗੇ ਜ਼ੋਰ ਸੇ। ਸਾਰਿਆਂ ਦਾ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਸਵਾਗਤ ਹੈ। ਖੁਦਾਵੰਦ ਤੁਹਾਨੂੰ ਬਲੈਸ ਕਰੇ। ਕਿੰਨੇ ਜਾਣੇ ਆਨੰਦਿਤ ਨੇ ਅੱਜ ਦੇ ਸਮੇਂ ਦੇ ਲਈ? ਹੱਥਾਂ ਉਠਾ ਕੇ ਉਸ ਪਰਮੇਸ਼ਰ ਨੂੰ ਸਬੂਤ ਦੇਵਾਂਗੇ। ਸਭੀ ਹੱਥਾਂ ਉਠਾ ਕੇ ਜ਼ੋਰ ਸੇ ਤਾਰੀਫ ਕਰਾਂਗੇ ਉਸ ਖੁਦਾਵੰਦ ਪਰਮੇਸ਼ਰ ਦੇ ਨਾਮ ਦੀ। ਔਰ ਆਈਏ ਆਪਾਂ ਸਭੀ ਨੇ ਉਸ ਖੁਦਾਵੰਦ ਪਰਮੇਸ਼ਰ ਦੇ ਅੱਗੇ ਚੱਲਾਂਗੇ, ਸਭੀ ਨੇ ਪ੍ਰਾਰਥਨਾ ਦੇ ਵਿੱਚ ਚੱਲਾਂਗੇ। ਖੁਦਾਵੰਦ ਪਰਮੇਸ਼ਰ ਦੇ ਦਿਨ ਦੇ ਲਈ ਤੁਹਾਡਾ ਸ਼ੁਕਰ ਕਰਦੇ ਹਾਂ। ਸਭੀ ਨੇ ਹੱਥ ਉਠਾ ਕੇ, ਕਿਸੇ ਦੇ ਹੱਥ ਨੀਚੇ ਨਹੀਂ ਰਹਿਣੇ ਚਾਹੀਦੇ। ਸਭੀ ਨੇ ਬੋਲ ਕੇ ਉਸ ਖੁਦਾਵੰਦ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰਾਂਗੇ। ਖੁਦਾਵੰਦ ਪਰਮੇਸ਼ਰ, ਅੱਜ ਦੇ ਦਿਨ ਦੇ ਲਈ ਖੁਦਾਵੰਦ ਪਰਮੇਸ਼ਰ ਤੁਹਾਡਾ ਸ਼ੁਕਰ ਕਰਦੇ ਹਾਂ। ਸਾਰੇ ਜਾਣੇ ਬੋਲ ਕੇ ਉਸ ਖੁਦਾਵੰਦ ਪਰਮੇਸ਼ਰ ਅੱਗੇ ਪ੍ਰਾਰਥਨਾ ਨੂੰ ਕਰਾਂਗੇ ਸਭੀ ਜਣੇ। ਖੁਦਾਵੰਦ ਪਰਮੇਸ਼ਰ ਪ੍ਰਭੂ ਯਿਸੂ ਮਸੀਹ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਖੁਦਾਵੰਦ ਪਰਮੇਸ਼ਰ। ਪ੍ਰਭੂ ਯਿਸੂ ਮਸੀਹ, ਅੱਜ ਦੇ ਦਿਨ ਦੇ ਵਿੱਚ ਖੁਦਾਵੰਦ ਪਰਮੇਸ਼ਰ ਸਾਨੂੰ ਸੰਭਾਲ ਕੇ ਰੱਖਿਆ ਖੁਦਾਵੰਦ ਪਰਮੇਸ਼ਰ, ਇਸ ਲਈ ਤੁਹਾਡਾ ਸ਼ੁਕਰ ਤੇ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਖੁਦਾਵੰਦ ਪਰਮੇਸ਼ਰ। ਹੱਥਾਂ ਉਠਾ ਕੇ ਬੋਲਾਂਗੇ ਸਾਰੇ ਜਾਣੇ ਕਿ ਖੁਦਾਵੰਦ ਪਰਮੇਸ਼ਰ ਤੁਹਾਡਾ ਸ਼ੁਕਰ ਕਰਦੇ, ਤੁਸੀਂ ਸਾਨੂੰ ਸੰਭਾਲ ਕੇ ਰੱਖਿਆ। ਸਭੀ ਜਣੇ ਬੋਲ ਕੇ ਉਸ ਖੁਦਾਵੰਦ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰਾਂਗੇ। ਖੁਦਾਵੰਦ ਪਰਮੇਸ਼ਰ ਪ੍ਰਭੂ ਯਿਸੂ ਮਸੀਹ, ਤੁਸੀਂ ਸਾਨੂੰ ਮੀਟਿੰਗ ਦੇ ਵਿੱਚ ਬੁਲਾਇਆ ਖੁਦਾਵੰਦ ਪਰਮੇਸ਼ਰ। ਪ੍ਰਭੂ ਯਿਸੂ ਮਸੀਹ, ਤੁਸੀਂ ਸਾਨੂੰ ਬਲੈਸ ਕਰੋ ਮੇਰੇ ਖੁਦਾਵੰਦ ਪਰਮੇਸ਼ਰ। ਪ੍ਰਭੂ ਯਿਸੂ ਮਸੀਹ, ਅੱਜ ਖੁਦਾਵੰਦ ਪਰਮੇਸ਼ਰ ਇਸ ਮੀਟਿੰਗ ਦੇ ਵਿੱਚ ਆਉਣਾ ਖੁਦਾਵੰਦ ਪਰਮੇਸ਼ਰ ਸਾਡਾ ਬਲੈਸਿੰਗ ਦਾ ਕਾਰਨ ਹੋਵੇ ਖੁਦਾਵੰਦ ਪਰਮੇਸ਼ਰ। ਸਾਰੇ ਜਾਣੇ ਬੋਲੋ ਕਿ ਅੱਜ ਸੇਮ ਨਾ ਜਾਈਏ। ਸਾਰੇ ਜਾਣੇ ਬੋਲਾਂਗੇ ਸਭੀ ਜਣੇ ਕਿ ਖੁਦਾਵੰਦ ਪਰਮੇਸ਼ਰ ਅੱਜ ਸੇਮ ਨਾ ਜਾਈਏ ਖੁਦਾਵੰਦ ਪਰਮੇਸ਼ਰ। ਅੱਜ ਅਸੀਂ ਜਦੋਂ ਜਾਈਏ ਖੁਦਾਵੰਦ ਪਰਮੇਸ਼ਰ, ਤੁਹਾਡੀ ਪਾਕ ਰੂਹ ਦੇ ਨਾਲ ਭਰ ਕੇ ਜਾਈਏ ਖੁਦਾਵੰਦ ਪਰਮੇਸ਼ਰ। ਸਾਰੇ ਜਾਣੇ ਬੋਲਾਂਗੇ, ਖੁਦਾਵੰਦ ਪਰਮੇਸ਼ਰ ਸਾਨੂੰ ਮਸਹ, ਸਾਨੂੰ ਅੱਜ ਪਾਕ ਰੂਹ ਦੇ ਖੁਦਾਵੰਦ ਪਰਮੇਸ਼ਰ, ਸਾਨੂੰ ਅੱਜ ਚੰਗਿਆਈ ਦੇ। ਸਾਰੇ ਜਾਣੇ ਬੋਲ ਕੇ ਪ੍ਰਾਰਥਨਾ ਕਰਾਂਗੇ ਸਾਰੇ ਜਾਣੇ। ਖੁਦਾਵੰਦ ਪਰਮੇਸ਼ਰ ਸਾਨੂੰ ਸ਼ਿਫਾ ਦੇ ਖੁਦਾਵੰਦ ਪਰਮੇਸ਼ਰ। ਅੱਜ ਸਾਨੂੰ ਸਾਡੇ ਪਾਪਾਂ ਤੋਂ ਛੁਟਕਾਰਾ ਦੇ ਖੁਦਾਵੰਦ ਪਰਮੇਸ਼ਰ। ਅੱਜ ਸਾਡੀਆਂ ਬਿਮਾਰੀਆਂ ਤੋਂ ਛੁਟਕਾਰਾ ਦੇ ਖੁਦਾਵੰਦ ਪਰਮੇਸ਼ਰ। ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਖੁਦਾਵੰਦ ਪਰਮੇਸ਼ਰ। ਹੱਥਾਂ ਉਠਾ ਕੇ ਬੋਲਾਂਗੇ ਜ਼ੋਰ ਸੇ, ਹਾਲੇਲੂਇਆ।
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 ਆਈਏ ਆਪਾਂ ਸਾਰੇ ਜਣੇ ਬਾਈਬਲ ਦੇ ਵਿੱਚੋਂ ਜ਼ਬੂਰ ਨੂੰ ਪੜਾਂਗੇ। ਸਾਰੇ ਜਣੇ ਬਾਈਬਲ ਨੂੰ ਖੋਲਾਂਗੇ ਸਾਰੇ ਜਾਣੇ ਆਪਾਂ। ਜਿਨ੍ਹਾਂ ਕੋਲ ਬਾਈਬਲ ਹਨ, ਸਾਰੇ ਜਣੇ ਬਾਈਬਲ ਨੂੰ ਖੋਲਾਂਗੇ ਸਾਰੇ ਜਾਣੇ। ਜੋ ਅੱਜ ਤੁਹਾਨੂੰ ਬਚਨ ਸੁਣਾਉਣ ਜਾ ਰਿਹਾ, ਜੋ ਅੱਜ ਤੁਹਾਨੂੰ ਜ਼ਬੂਰ ਸੁਣਾਉਣ ਜਾ ਰਿਹਾ, ਇਹ ਤੁਸੀਂ ਜ਼ਰੂਰ ਪੜ੍ਹਨਾ, ਹਰ ਰੋਜ਼ ਤੁਸੀਂ ਪੜ੍ਹਨਾ, ਕਿਉਂਕਿ ਹਰ ਰੋਜ਼ ਦੀ ਪ੍ਰਾਰਥਨਾ, ਜਿਹੜਾ ਜ਼ਬੂਰ ਹੈ, ਇਹ ਰੋਜ਼ ਦੀ ਪ੍ਰਾਰਥਨਾ ਦੇ ਵਿੱਚ ਦੱਸੀ ਹੋਈ ਹੈ ਕਿ ਤੁਸੀਂ ਸਵੇਰ ਦੀ ਪ੍ਰਾਰਥਨਾ ਨੂੰ ਕਿਵੇਂ ਕਰਨਾ, ਤੁਸੀਂ ਦੁਪਹਿਰ ਦੀ ਪ੍ਰਾਰਥਨਾ ਨੂੰ ਕਿਵੇਂ ਕਰਨਾ, ਤੁਸੀਂ ਸ਼ਾਮ ਦੀ ਪ੍ਰੇਅਰ ਨੂੰ ਕਿਵੇਂ ਕਰਨਾ, ਤੇ ਤੁਸੀਂ ਦੁੱਖਾਂ ਦੇ ਲਈ ਪ੍ਰਾਰਥਨਾ ਨੂੰ ਕਿਵੇਂ ਕਰਨਾ, ਪਾਪਾਂ ਦੇ ਲਈ ਪ੍ਰਾਰਥਨਾ ਨੂੰ ਕਿਵੇਂ ਕਰਨਾ, ਤੁਸੀਂ ਕਿਸੇ ਚੀਜ਼ ਤੋਂ ਛੁੱਟਣਾ, ਤੁਸੀਂ ਬਿਮਾਰੀਆਂ ਤੋਂ ਛੁੱਟਣਾ, ਤੁਸੀਂ ਵਿਭਚਾਰ ਤੋਂ ਛੁੱਟਣਾ, ਸਾਰੀਆਂ ਪ੍ਰਾਰਥਨਾਵਾਂ ਇਹਦੇ ਵਿੱਚ ਦੱਸੀਆਂ ਹੋਈਆਂ ਨੇ, ਇਸ ਬਚਨ ਦੇ ਵਿੱਚ ਦੱਸੀਆਂ ਹੋਈਆਂ ਨੇ। ਜ਼ੋਰ ਸੇ ਬੋਲਾਂਗੇ ਹਾਲੇਲੂਇਆ। ਸਾਰੇ ਜਾਣੇ ਪੜਾਂਗੇ ਆਪਾਂ, ਜ਼ਬੂਰਾਂ ਦੀ ਪੋਥੀ ਦੇ 51 ਅਧਿਆਇ ਨੂੰ ਪੜਾਂਗੇ ਆਪਾਂ।
ਹੇ ਪਰਮੇਸ਼ਵਰ, ਆਪਣੀ ਕਿਰਪਾ ਅਨੁਸਾਰ ਮੇਰੇ ਉੱਤੇ ਦਇਆ ਕਰ, ਆਪਣੀਆਂ ਰਹਿਮਤਾਂ ਦੀ ਰੈਲ ਪੈਲ ਅਨੁਸਾਰ ਮੇਰੇ ਅਪਰਾਧ ਮਿਟਾ ਦੇ। ਇੱਥੇ ਕਹਿ ਰਿਹਾ ਕਿ ਹੇ ਪਰਮੇਸ਼ਵਰ, ਆਪਣੀ ਕਿਰਪਾ ਦੇ ਅਨੁਸਾਰ ਮੇਰੇ ਉੱਤੇ ਦਇਆ ਕਰ ਤੇ ਆਪਣੀ ਰਹਿਮਤਾਂ ਦੀ ਦਇਆ ਦੇ ਨਾਲ ਕੀ ਕਰ, ਮੇਰੇ ਪਾਪਾਂ ਨੂੰ ਕੀ ਕਰ, ਮਿਟਾ ਦੇ। ਬੋਲੋ ਹਾਲੇਲੂਇਆ। ਅੱਜ ਆਪਾਂ ਨੂੰ ਪ੍ਰਾਰਥਨਾ ਕਰਨ ਦੀ ਜ਼ਰੂਰਤ ਹੈ ਕਿ ਖੁਦਾਵੰਦ ਪਰਮੇਸ਼ਵਰ ਆਪਣੀ ਕਿਰਪਾ ਦੇ ਨਾਲ, ਆਪਣੀ ਦਇਆ ਦੇ ਨਾਲ ਸਾਡੇ ਪਾਪਾਂ ਨੂੰ ਮਿਟਾ ਦੇ। ਜਦੋਂ ਯਿਸੂ ਮਸੀਹ ਸਲੀਬ ਦੇ ਉੱਤੇ ਚੜ੍ਹਿਆ ਕਿ ਆਪਣੇ ਕਰਕੇ ਚੜ੍ਹਿਆ, ਨਾ ਕਿ ਉਹ ਆਪਦੇ ਕਰਕੇ ਚੜ੍ਹਿਆ। ਹਾਲੇਲੂਇਆ। ਉਹਨੇ ਕੀ ਕੀਤਾ? ਆਪਣੇ ਪਾਪਾਂ ਨੂੰ ਆਪਣੀ ਸੂਲੀ ਦੇ ਉੱਤੇ ਆਪਣੇ ਲਈ ਚੱਕੇ। ਹਾਲੇਲੂਇਆ। ਤਾਂ ਕਿ ਆਪਾਂ ਮਾਫ ਕੀਤੇ ਜਾਈਏ। ਇਸੇ ਤਰ੍ਹਾਂ ਬਾਈਬਲ ਦੇ ਵਿੱਚ ਲਿਖਿਆ ਕਿ ਹੇ ਪਰਮੇਸ਼ਵਰ, ਆਪਣੀ ਕਿਰਪਾ ਦੇ ਅਨੁਸਾਰ ਮੇਰੇ ਉੱਤੇ ਦਇਆ ਕਰ, ਆਪਣੀਆਂ ਰਹਿਮਤਾਂ ਦੀ ਰੈਲ ਪੈਲ ਅਨੁਸਾਰ ਮੇਰੇ ਅਪਰਾਧ ਮਿਟਾ ਦੇ। ਮੇਰੀ ਬਦੀ ਤੋਂ ਮੈਨੂੰ ਚੰਗੀ ਤਰ੍ਹਾਂ ਅਤੇ ਮੇਰੇ ਪਾਪ ਤੋਂ ਮੈਨੂੰ ਸ਼ੁੱਧ ਕਰ। ਇੱਥੇ ਲਿਖਿਆ ਨਾ, ਮੇਰੀ ਬਦੀ ਤੋਂ ਮੈਨੂੰ ਚੰਗੀ ਤਰ੍ਹਾਂ ਕੀ ਕਰ, ਧੋ ਕੇ ਸ਼ੁੱਧ ਕਰ, ਮੇਰੇ ਪਾਪਾਂ ਤੋਂ ਧੋ ਕੇ ਸ਼ੁੱਧ ਕਰ। ਅੱਜ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕਰਨ ਦੀ ਜ਼ਰੂਰਤ ਆ ਕਿ ਖੁਦਾਵੰਦ ਪਰਮੇਸ਼ਵਰ, ਮੈਨੂੰ ਚੰਗੀ ਤਰ੍ਹਾਂ ਧੋ ਕੇ ਸ਼ੁੱਧ ਕਰ। ਚੰਗੀ ਤਰ੍ਹਾਂ ਧੋ ਕੇ ਸ਼ੁੱਧ ਤਦ ਹੀ ਕਰੂਗਾ ਜਦੋਂ ਆਪਾਂ ਮਨ ਲਾ ਕੇ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਨੂੰ ਕਰਾਂਗੇ। ਹਾਲੇਲੂਇਆ। ਅੱਗੇ ਲਿਖਿਆ, ਕਿਉਂ ਜੋ ਮੈਂ ਆਪਣੇ ਅਪਰਾਧ ਜਾਣਦਾ ਹਾਂ ਤੇ ਮੇਰਾ ਪਾਪ ਸਦਾ ਮੇਰੇ ਸਾਹਮਣੇ ਹੈ। ਕਹਿੰਦਾ ਮੈਂ ਆਪਣੇ ਪਾਪਾਂ ਨੂੰ ਜਾਣਦਾ, ਕਿਉਂਕਿ ਇਹ ਪਾਪ ਜੋ ਮੈਂ ਕੀਤੇ ਨੇ, ਜਾਣਦਾ ਕਿ ਇਹ ਪਾਪ ਮੈਂ ਕਰੇ ਹੋਏ ਨੇ, ਮੇਰੇ ਸਾਹਮਣੇ ਨੇ। ਜਦੋਂ ਮੈਂ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕਰਾਂਗੇ, ਪਰਮੇਸ਼ਵਰ ਆਪਣੇ ਪਾਪਾਂ ਨੂੰ ਕੀ ਕਰੇਗਾ? ਮਾਫ ਕਰੇਗਾ। ਹਾਲੇਲੂਇਆ। ਅੱਗੇ ਪੜਾਂਗੇ, ਮੈਂ ਤੇਰਾ ਹਾਂ ਤੇ ਤੇਰਾ ਹੀ ਪਾਪ ਕੀਤਾ ਅਤੇ ਤੇਰੀ ਨਿਗਾਹ ਵਿੱਚ ਇਹ ਬੁਰਾਈ ਕੀਤੀ, ਤਾਂ ਜੋ ਤੂੰ ਆਪਣੇ ਫੈਸਲੇ ਵਿੱਚ ਧਰਮੀ ਠਹਿਰੇ ਅਤੇ ਆਪਣੇ ਨਿਆਂ ਵਿੱਚ ਤੂੰ ਸਾਫ਼ ਨਿਕਲੇ। ਹਾਲੇਲੂਇਆ। ਅੱਗੇ ਲਿਖਿਆ ਕਿ ਵੇਖ, ਤੂੰ ਅੰਦਰਲੀ ਸੱਚਾਈ ਚਾਹੁੰਦਾ ਹੈ ਅਤੇ ਗੁਪਤ ਮਨ ਵਿੱਚ ਮੈਨੂੰ ਬੁੱਧੀ ਸਿਖਾਵੇਂਗਾ। ਇੱਥੇ ਲਿਖਿਆ, ਕਹਿੰਦਾ ਤੂੰ ਅੰਦਰਲੀ ਸੱਚਾਈ ਨੂੰ ਚਾਹੁੰਦਾ, ਨਾ ਕਿ ਤੂੰ ਬਾਹਰਲੀ ਸੱਚਾਈ ਨੂੰ। ਪਰਮੇਸ਼ਰ ਅੱਜ ਆਪਾਂ ਨੂੰ, ਯਿਸੂ ਮਸੀਹ ਅੱਜ ਆਪਣਾ ਬਾਹਰਲਾ ਦਿਖਾਵਾ ਨਹੀਂ ਦੇਖਣਾ ਚਾਹੁੰਦਾ। ਅੱਜ ਯਿਸੂ ਮਸੀਹ ਦੇਖਣਾ ਚਾਹੁੰਦਾ ਆਪਣਾ ਅੰਦਰਲਾ, ਆਪਾਂ ਅੰਦਰੋਂ ਕਿਹੋ ਜਿਹੇ ਆ, ਕਿ ਆਪਾਂ ਆਪਣੇ ਪਾਪਾਂ ਨੂੰ ਮੰਨ ਕੇ ਛੱਡ ਚੁੱਕੇ ਆ, ਕਿ ਆਪਾਂ ਅੱਜ ਪ੍ਰਾਰਥਨਾ ਦੇ ਵਿੱਚ ਆ, ਕਿ ਅੱਜ ਆਪਾਂ ਵਿਭਚਾਰ ਨੂੰ ਛੱਡ ਦਿੱਤਾ, ਕਿ ਅੱਜ ਆਪਾਂ ਚੋਰੀਆਂ ਨੂੰ ਛੱਡ ਦਿੱਤਾ। ਬੋਲੋ ਹਾਲੇਲੂਇਆ। ਅੱਜ ਪਰਮੇਸ਼ਵਰ ਦੇ ਸਾਹਮਣੇ ਪ੍ਰਾਰਥਨਾ ਕਰਨ ਦੀ ਜ਼ਰੂਰਤ ਆ। ਅੱਗੇ ਪੜਾਂਗੇ ਆਪਾਂ, ਜੂਫੇ ਦੇ ਨਾਲ ਮੈਨੂੰ ਪਾਕ ਕਰ, ਮੈਂ ਸ਼ੁੱਧ ਹੋ ਜਾਵਾਂਗਾ, ਮੈਨੂੰ ਧੋ ਤੇ ਮੈਂ ਬਰਫ਼ ਨਾਲੋਂ ਵੀ ਚਿੱਟਾ ਹੋ ਜਾਵਾਂਗਾ। ਹਾਲੇਲੂਇਆ। ਕਹਿੰਦਾ ਮੈਨੂੰ ਧੋ, ਕਹਿੰਦਾ ਮੈਂ ਤੇਰੇ ਸਾਹਮਣੇ ਜਦੋਂ ਮੈਂ ਆਪਣੇ ਪਾਪਾਂ ਨੂੰ ਮੰਨਾਂਗਾ ਕਿ ਖੁਦਾਵੰਦ ਪਰਮੇਸ਼ਵਰ, ਮੈਂ ਪਾਪ ਕੀਤੇ ਨੇ, ਮੈਨੂੰ ਬਰਫ਼ ਦੀ ਤਰ੍ਹਾਂ ਧੋ ਕੇ ਕੀ ਕਰ, ਚਿੱਟਾ ਕਰ। ਬਰਫ਼ ਹਮੇਸ਼ਾ ਲਈ ਕੀ ਹੁੰਦੀ ਹੈ? ਚਿੱਟੀ ਹੁੰਦੀ ਆ। ਹਾਲੇਲੂਇਆ। ਬਰਫ਼ ਦੇ ਉੱਪਰ ਕੋਈ ਦਾਗ ਨਹੀਂ ਹੁੰਦਾ, ਚਿੱਟੇ ਕੱਪੜੇ ਦੇ ਉੱਪਰ ਕੋਈ ਦਾਗ ਨਹੀਂ ਹੁੰਦਾ। ਹਾਲੇਲੂਇਆ। ਅੱਜ ਮੇਰੇ ਭੈਣ ਭਰਾਵੋ, ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕਰਨ ਦੀ ਜ਼ਰੂਰਤ ਹੈ ਕਿ ਪ੍ਰਭੂ, ਮੈਨੂੰ ਅੱਜ ਬਰਫ਼ ਦੀ ਤਰ੍ਹਾਂ ਧੋ ਕੇ ਕੀ ਕਰ, ਸਾਫ਼ ਤੇ ਚਿੱਟਾ ਕਰ ਤੇ ਸ਼ੁੱਧ ਕਰ। ਸਾਫ਼ ਤੇ ਸ਼ੁੱਧ ਤੇ ਚਿੱਟਾ ਆਪਾਂ ਨੂੰ ਤਦ ਹੀ ਕਰੇਗਾ ਪਰਮੇਸ਼ਵਰ ਜਦੋਂ ਆਪਾਂ ਪਰਮੇਸ਼ਵਰ ਦੇ ਸਾਹਮਣੇ ਜਾਵਾਂਗੇ। ਜਦੋਂ ਆਪਾਂ ਕੱਪੜੇ ਨੂੰ ਚੰਗੀ ਤਰ੍ਹਾਂ ਧੋਵਾਂਗੇ, ਕੱਪੜੇ ਨੂੰ ਆਪਾਂ ਸਰਫ ਦੇ ਨਾਲ ਧੋਵਾਂਗੇ, ਕੱਪੜਾ ਤਦ ਹੀ ਸਾਫ਼ ਹੋਏਗਾ। ਜੇ ਆਪਾਂ ਇਕੱਲਾ ਬੁਰਸ਼ ਮਾਰਾਂਗੇ ਤਾਂ ਕੱਪੜਾ ਕਦੇ ਸਾਫ਼ ਨਹੀਂ ਹੋਏਗਾ। ਹਾਲੇਲੂਇਆ। ਇਸੇ ਤਰ੍ਹਾਂ ਅੱਜ ਆਪਾਂ ਨੂੰ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕਰਨ ਦੀ ਜ਼ਰੂਰਤ ਹੈ ਕਿ ਮੈਨੂੰ ਪਰਮੇਸ਼ਵਰ, ਮੈਨੂੰ ਧੋ ਕੇ ਬਰਫ਼ ਦੇ ਵਾਂਗੂ ਚਿੱਟਾ ਤੇ ਸਾਫ਼ ਕਰ। ਹਾਲੇਲੂਇਆ। ਮੈਨੂੰ ਖੁਸ਼ੀ ਤੇ ਆਨੰਦ ਸੁਣਾ, ਤਾਂ ਜੋ ਹੱਡੀਆਂ ਜਿਨ੍ਹਾਂ ਚੋਂ ਤੈਂ ਤੋੜ ਦਿੱਤਾ ਬਾਗ ਬਾਗ ਹੋਣ। ਮੇਰੇ ਪਾਪਾਂ ਵੱਲੋਂ ਮੂੰਹ ਫੇਰ ਲੈ ਅਤੇ ਮੇਰੀਆਂ ਸਾਰੀਆਂ ਬਦੀਆਂ ਨੂੰ ਮਿਟਾ ਦੇ। ਹਾਲੇਲੂਇਆ। ਜ਼ੋਰ ਸੇ ਤਾਰੀਫ ਕਰਾਂਗੇ ਇਹਦੇ ਬਚਨ ਦੇ ਲਈ, ਜ਼ੋਰ ਸੇ।
ਅੱਜ ਦਾ ਵਚਨ ਤੁਹਾਡੇ ਲਈ ਇੰਨਾ ਹੀ ਹੈ। ਸਾਰੇ ਜਾਣੇ ਹੱਥਾਂ ਨੂੰ ਉਠਾਵਾਂਗੇ, ਸਾਰੇ ਜਾਣੇ ਬਾਈਬਲ ਨੂੰ ਆਪਣੇ ਹੱਥਾਂ ਦੇ ਵਿੱਚ ਉਠਾਵਾਂਗੇ ਸਾਰੇ ਜਾਣੇ। ਸਬੂਤ ਦਿਓ ਪਰਮੇਸ਼ਵਰ ਨੂੰ ਕਿ ਪਰਮੇਸ਼ਵਰ, ਅੱਜ ਅਸੀਂ ਤੁਹਾਡੇ ਬਚਨਾਂ ਨੂੰ ਮੰਨਾਂਗੇ, ਕਿਉਂਕਿ ਇਹ ਅੱਜ ਤੋਂ ਤੁਸੀਂ ਸਟਾਰਟ ਕਰ ਲਓ ਕਿ ਜ਼ਬੂਰਾਂ ਦੀ ਪੋਥੀ 1 ਤੋਂ ਲੈ ਕੇ ਜਿੰਨੇ ਦੇ ਅਧਿਆਏ ਨੇ ਸਾਰੇ ਤੁਸੀਂ ਪੜ੍ਹਨਾ। ਇਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਇਹਦੇ ਵਿੱਚ ਸੁਬਹ ਦੀ ਪ੍ਰੇਅਰ, ਦੁਪਹਿਰ ਦੀ ਪ੍ਰੇਅਰ ਤੇ ਸ਼ਾਮ ਦੀ ਪ੍ਰੇਅਰ ਸਾਰਾ ਕੁਝ ਦੱਸਿਆ ਹੋਇਆ ਕਿ ਆਪਣੇ ਪਾਪਾਂ ਤੋਂ ਕਿੱਦਾਂ ਛੁੱਟਣਾ।